ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Riwaaj_boutique ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਲੀਜ਼ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਅੱਜ ਦਿਖਾ ਰਹੇ ਹਾਂ ਤੁਹਾਨੂੰ ਅਸੀਂ ਸਿੰਗਲ ਸਿੰਗਲ ਸੂਟ। ਇਹ ਬਹੁਤ ਸੋਹਣੇ ਸੂਟ ਨੇ। ਇਹ ਸਿੰਗਲ ਸਿੰਗਲ ਹੋਣ ਕਰਕੇ ਹੀ ਅਸੀਂ discount ਤੇ ਲਾਏ ਹੋਏ ਨੇ। ਜਿਹੜੀ ਵੀ ਭੈਣ ਨੂੰ ਪਸੰਦ ਹੋਣ, ਸਕਰੀਨਸ਼ਾਟ ਲੈ ਕੇ ਸਾਡੇ ਨਾਲ ਗੱਲ ਕਰ ਸਕਦੇ। ਪਹਿਲਾ ਸੂਟ ਆਪਣਾ ਆ ਸੀ ਜੀ। ਇਹ ਟੈਬੀ ਲਾਈਨਿੰਗ ਦਾ ਸੂਟ ਹੈ। ਬਹੁਤ ਸੋਹਣਾ ਸਟੱਫ ਹੈ ਇਹਦਾ। ਗਰਮੀ 'ਚ ਪਹਿਨਣ ਵਾਸਤੇ ਲਾਈਨਿੰਗ ਇਹਦੇ ਉੱਪਰ ਲੱਗੂਗੀ। ਟਾਈ ਡਾਈ ਦੁਪੱਟਾ ਰੱਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਕਲਰ ਹੈ। ਇਹ ਸਿੰਗਲ ਹੋਣ ਕਰਕੇ ਆਪਾਂ ਨੇ ਲੈਸ ਪ੍ਰਾਈਸ ਤੇ ਲਾਏ ਨੇ। ਸਕਰੀਨਸ਼ਾਟ ਲੈ ਕੇ ਸਾਡੇ ਨਾਲ WhatsApp ਤੇ ਗੱਲ ਕਰ ਸਕਦੇ ਹੋ। ਅਗਲਾ ਸੂਟ ਆ ਹੈ ਜੀ ਆਪਣੇ ਕੋਲੇ ਪਿਓਰ ਔਰਗੈਂਜਾ ਦਾ, ਵਧੀਆ ਸੌਫਟ ਵਾਲੀ ਔਰਗੈਂਜਾ ਹੋਊਗੀ। ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਇਹਦੇ ਉੱਪਰ ਸਟੈਂਪ ਲੱਗੀ ਹੋਈ ਹੈ ਐਸਕੇ ਦੀ, ਐਸਕੇ ਦੀ ਔਰਗੈਂਜਾ। ਦੇਖੋ, ਸਕਰੀਨਸ਼ਾਟ ਲੈ ਕੇ ਸਾਡੇ ਨਾਲ ਮੈਸੇਜ ਤੇ ਗੱਲ ਕਰ ਸਕਦੇ ਹੋ। ਇਹ ਵੀ ਆਪਾਂ ਨੇ discount ਤੇ ਲਾਇਆ, ਸਿੰਗਲ ਹੀ ਸੂਟ ਹੈ। ਜਿਹੜੀ ਵੀ ਭੈਣ ਨੂੰ ਜ਼ਰੂਰਤ ਹੋਵੇ ਲੈ ਸਕਦੇ। ਅਗਲਾ ਸੂਟ ਵੀ ਆਪਣੇ ਕੋਲੇ ਟੈਬੀ ਦਾ ਹੀ ਹੈ। ਇਹ ਬਲੈਕ ਕਲਰ ਦਾ ਸੂਟ ਹੈ, ਪੀਚ ਫਲਾਵਰ ਨੇ। ਇਹ ਵੀ ਬਹੁਤ ਸੋਹਣਾ ਸੂਟ ਹੈ। ਆ ਇਹਦੀ ਕਮੀਜ਼ ਹੈਗੀ, ਬਲੈਕ ਇਹਦੀ ਬਾਟਮ ਹੈ, ਟਾਈ ਡਾਈ ਇਹਦਾ ਦੁਪੱਟਾ ਹੈ। ਦੇਖੋ, ਬਹੁਤ ਹੀ ਸੋਹਣਾ ਸਟੱਫ ਹੈ ਗਰਮੀ 'ਚ ਪਹਿਨਣ ਵਾਸਤੇ। ਕਾਟਨ ਮਸਲੀਨ ਦਾ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ ਹੈ, ਮਸਲੀਨ ਦੀ ਹੋਈ ਇਹਦੇ ਨਾਲ ਬਾਟਮ ਲੱਗੀ ਹੋਈ ਹੈ। ਜਿਹੜੀ ਵੀ ਭੈਣ ਨੂੰ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਮੈਸੇਜ ਤੇ ਸਾਡੇ ਨਾਲ ਗੱਲ ਕਰ ਸਕਦੇ ਹੋ। ਇਹ ਵੀ ਸਿੰਗਲ ਹੀ ਹੈ। ਬਹੁਤ ਹੀ ਘੱਟ ਰੇਟ ਦੇ ਸੂਟ ਨੇ। ਚੌਥਾ ਸੂਟ ਹੈ ਜੀ ਆਪਣੇ ਕੋਲੇ ਬਰਬਰੀ ਦਾ। ਇਹ ਵੀ ਬਹੁਤ ਸੋਹਣਾ ਸਟੱਫ ਹੈ। ਇਹ ਵੀ ਸਿੰਗਲ ਹੋਣ ਕਰਕੇ ਹੀ ਆਪਾਂ ਲੈਸ ਪ੍ਰਾਈਸ ਤੇ ਲਾ ਰੱਖਿਆ ਇਹ ਸੂਟ। ਜਿਹੜੀ ਵੀ ਭੈਣ ਨੂੰ ਜ਼ਰੂਰਤ ਹੋਵੇ ਤਾਂ ਲੈ ਸਕਦੇ ਹੋ। ਇਹ ਸਾਰੇ discount ਦੇ ਸੂਟ ਨੇ।
ਆਹ ਵਾਲੀ ਇਹਦੀ ਬਾਟਮ ਹੈ, ਟਾਈ ਡਾਈ ਇਹਦੀ ਬਾਟਮ ਰਹੂਗੀ। ਇਹ ਮਸਲੀਨ ਕਾਟਨ ਦਾ ਸਟੱਫ ਹੈ। ਇਹ ਵਾਲਾ ਬਰਬਰੀ ਦਾ ਹੀ, ਬਰਬਰੀ ਦਾ ਹੀ ਇਹਦੇ ਨਾਲ ਦੁਪੱਟਾ ਹੋਊਗਾ। ਦੁਪੱਟਾ ਵੀ ਬਹੁਤ ਸੋਹਣਾ, ਟਾਈ ਡਾਈ ਦੁਪੱਟਾ ਹੋਇਆ ਹੋਇਆ। ਦੇਖੋ ਜੀ, ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਸੂਟ ਹੈ ਗਰਮੀ 'ਚ ਪਹਿਨਣ ਵਾਸਤੇ। ਜਿਹੜੀ ਵੀ ਭੈਣ ਨੂੰ ਜ਼ਰੂਰਤ ਹੋਵੇ, ਸਕਰੀਨਸ਼ਾਟ ਲੈ ਕੇ ਸਾਡੇ ਨਾਲ ਮੈਸੇਜ ਤੇ ਗੱਲ ਕਰ ਸਕਦੇ ਹੋ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।